ਸੋ ਅੱਜ ਆਪਾਂ ਹੁਣ ਪੰਜਾਬੀ ਮਾਸਟਰ ਕੈਡਰ ਦੀ ਕਲਾਸ ਦੇ ਵਿੱਚ ਸਵਾਗਤ ਹੈ ਜੀ ਸਭ ਦਾ। ਸੋ ਅੱਜ ਆਪਾਂ ਵਾਰਤਕਾਰ ਦਾ ਜਿਹੜਾ ਅਗਲਾ ਟੌਪਿਕ ਹੈ ਉਹ ਕਰਾਂਗੇ, ਜਿਸ ਦੇ ਵਿੱਚ ਕੀ ਆਉਂਦੇ ਨੇ ਸਾਡੇ ਵਾਰਤਕਾਰ ਸੂਬਾ ਸਿੰਘ। ਸੋ ਹੁਣ ਤੱਕ ਜਿਹੜੇ ਅਸੀਂ ਵਾਰਤਕਾਰ ਹੈ ਉਹ ਕਰ ਚੁੱਕੇ ਹਾਂ। ਸੋ ਇੱਕ ਵਾਰੀ ਕਨਫਰਮੇਸ਼ਨ ਦੇ ਦਿਓ ਜੀ, ਆਵਾਜ਼ ਤੇ ਵੀਡੀਓ ਕਲੀਅਰ ਹੈ ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ। ਸੋ ਆਪਾਂ ਵਾਰਤਕਾਰ ਕਰ ਰਹੇ ਹਾਂ ਜੀ। ਸੋ ਅੱਜ ਆਪਾਂ ਅਗਲਾ ਵਾਰਤਕਾਰ ਕਰ ਰਹੇ ਹਾਂ ਜਿਸ ਦਾ ਨਾਮ ਹੈ ਸੂਬਾ ਸਿੰਘ। ਸੋ ਸਭ ਤੋਂ ਪਹਿਲਾਂ ਆਪਾਂ ਇਸ ਦੇ ਜਨਮ ਬਾਰੇ ਜਿਹੜੀ ਆ ਉਹ ਜਾਣਕਾਰੀ ਹਾਸਲ ਕਰਾਂਗੇ। ਸੋ ਇਹਨਾਂ ਦਾ ਜਿਹੜਾ ਜਨਮ ਹੈ ਉਹ ਪੰਦਰਾਂ ਮਈ ਉੱਨੀ ਸੌ ਪੰਦਰਾਂ ਈਸਵੀ ਦੇ ਵਿੱਚ ਹੋਇਆ ਤੇ ਜਿਹੜਾ ਹੈ ਉੱਨੀ ਸੌ ਬਾਰਾਂ ਮੰਨਿਆ ਜਾਂਦਾ, ਉਹ ਪੰਜਾਬ ਸਕੂਲ ਐਜੂਕੇਸ਼ਨ ਦੀ ਬੋਰਡ ਦੀ ਜਿਹੜੀ ਕਿਤਾਬ ਹੈ ਉਸ ਦੇ ਅਕੋਰਡਿੰਗਲੀ ਮੰਨਿਆ ਜਾਂਦਾ ਹੈ ਉੱਨੀ ਸੌ ਬਾਰਾਂ ਈਸਵੀ। ਸੋ ਆਪਾਂ ਦੋਵੇਂ ਜਿਹੜੇ ਸੰਨ ਹੈ ਉਹ ਧਿਆਨ ਦੇ ਵਿੱਚ ਰੱਖਣੇ ਹੈ। ਤੇ ਉਹਨਾਂ ਦੀ ਮੌਤ ਹੈ ਜਿਹੜੀ ਉਹ ਹੁੰਦੀ ਹੈ ਜੀ ਛੇ ਦਸੰਬਰ ਉੱਨੀ ਸੌ ਇਕਿਆਸੀ ਈਸਵੀ ਦੇ ਵਿੱਚ। ਸੋ ਉਹਨਾਂ ਦੇ ਮਾਤਾ ਦਾ ਨਾਂ ਸੀ ਰਾਧੀ ਦੇਵੀ ਤੇ ਪਿਤਾ ਦਾ ਨਾਮ ਸੀ ਰਾਮ ਸਿੰਘ ਸੋਹਲ ਤੇ ਉਹਨਾਂ ਦਾ ਪਿੰਡ ਸੀ ਜੀ ਉਦੋਂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ। ਤੇ ਉਹਨਾਂ ਦਾ ਜਿਹੜਾ ਪੜਾਅ ਹੈ ਜੀ ਉਹ ਤੀਸਰਾ ਤੇ ਨਵੀਨ ਕਾਲ ਜਿਹੜਾ ਉਹਨੂੰ ਮੰਨਿਆ ਜਾਂਦਾ ਵੀ ਤੀਜੇ ਪੜਾਅ ਦੇ ਜਿਹੜੇ ਉਹ ਵਾਰਤਕਾਰ ਹੈ ਉਹ ਮੰਨੇ ਜਾਂਦੇ ਆ। ਸੋ ਇਹ ਜਿਹੜੀ ਸੀ ਜੀ ਉਹਨਾਂ ਦੇ ਜਨਮ ਬਾਰੇ ਡਿਟੇਲ ਕਿ ਉਹਨਾਂ ਦਾ ਜਨਮ ਕਿੱਥੇ ਹੋਇਆ, ਉਹਨਾਂ ਦੇ ਮਾਤਾ ਪਿਤਾ ਦਾ ਕੀ ਨਾਮ ਸੀ ਤੇ ਉਹਨਾਂ ਦਾ ਜਿਹੜਾ ਪੜਾਅ ਹੈ ਉਹ ਤੀਸਰਾ ਮੰਨਿਆ ਜਾਂਦਾ, ਜਿਹਨੂੰ ਅਸੀਂ ਕੀ ਹੈ ਨਵੀਨ ਕਾਲ ਵੀ ਕਹਿੰਦੇ ਹਾਂ। ਹਾਂਜੀ, ਅੱਗੇ ਵਧਦੇ ਹਾਂ। ਨੈਕਸਟ ਉਹਨਾਂ ਦੀ ਜਿਹੜੀ ਸਦੀ ਹੈ ਉਹ ਵੀਹਵੀਂ ਸਦੀ ਮੰਨੀ ਜਾਂਦੀ ਹੈ। ਉਹਨਾਂ ਦੇ ਡੇਟ ਆਫ ਬਰਥ ਦੇ ਅਕੋਰਡਿੰਗਲੀ ਉਹਨਾਂ ਦੀ ਜਿਹੜੀ ਸਦੀ ਹੈ ਉਹ ਵੀਹਵੀਂ ਸਦੀ ਬਣਦੀ ਹੈ। ਤੇ ਉਹਨਾਂ ਦੀ ਜਿਹੜੀ ਮੌਤ ਸੀ ਉਹਦਾ ਇੱਕ ਕਾਰਨ ਸੀ ਉਹਨਾਂ ਦੇ ਗੁਰਦੇ ਖਰਾਬ ਹੋਣ ਕਰਕੇ ਤੇ ਅੰਤ ਦਿਲ ਦੀ ਜਿਹੜੀ ਹਰਕਤ ਹੈ ਉਹ ਬੰਦ ਹੋ ਗਈ ਸੀ, ਜਿਹਦੇ ਕਰਕੇ ਉਹਨਾਂ ਦੀ ਮੌਤ ਹੋਈ। ਸੋ ਇਹ ਉਹਨਾਂ ਦੀ ਜਿਹੜੀ ਕੀ ਹੈ ਇੱਕ ਕੁਐਸਚਨ ਪੁੱਛਿਆ ਜਾਂਦਾ ਵੀ ਉਹਨਾਂ ਦੀ ਜਿਹੜੀ ਮੌਤ ਹੈ ਉਸ ਦਾ ਕਾਰਨ ਕੀ ਸੀ, ਗੁਰਦੇ ਖ ਖਰਾਬ ਹੋਣ ਕਰਕੇ ਦਿਲ ਦੀ ਧੜਕਣ ਹੈ ਜਿਹੜੀ ਉਹ ਬੰਦ ਹੋ ਗਈ ਸੀ। ਤਾਂ ਇੱਕ ਹੋਰ ਮੋਸਟ ਇੰਪੋਰਟੈਂਟ ਕੁਐਸਚਨ ਬਣਦਾ ਵੀ ਜਿਹੜੀ ਉਹਨਾਂ ਦੀ ਮੌਤ ਹੈ ਉਹ ਹੋਈ ਕਿੱਥੇ, ਤਾਂ ਉਹ ਜਿਹੜੀ ਜਗ੍ਹਾ ਉਹ ਯਾਦ ਰੱਖਣੀ ਹੈ ਨਾਨਕ ਹਸਪਤਾਲ ਅੰਮ੍ਰਿਤਸਰ ਦੇ ਵਿੱਚ। ਜਦੋਂ ਉਹਨਾਂ ਦੀ ਮੌਤ ਹੋਈ ਤਾਂ ਉਹ ਕਿੱਥੇ ਸੀ? ਨਾਨਕ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਦਾਖਲ ਸੀ।
ਨੈਕਸਟ, ਉਹਨਾਂ ਦਾ ਪੇਸ਼ਾ ਕੀ ਸੀ? ਉਹਨਾਂ ਦਾ ਪੇਸ਼ਾ ਸੀ ਜੀ ਪੱਤਰਕਾਰੀ। ਤੇ ਉਹਨਾਂ ਨੇ ਉਹਨਾਂ ਨੇ ਵਿਧਾ ਕਿਹੜੀ ਵਰਤੀ? ਹਾਸ ਰਸੀ ਤੇ ਵਿਅੰਗਮਈ। ਜਿਹੜੀ ਉਹਨਾਂ ਨੇ ਵਾਰਤਕ ਰਚੀ ਜਾਂ ਜਿਹੜੀ ਪੱਤਰਕਾਰੀ ਉਹਨਾਂ ਨੇ ਕੀਤੀ, ਉਹਦੇ ਵਿੱਚ ਜੋ ਵੀ ਉਹਨਾਂ ਨੇ ਰਚਨਾ ਰਚੀ ਜਾਂ ਕਹਿ ਲਓ ਜੋ ਲੇਖ, ਕਹਾਣੀਆਂ, ਜੋ ਵੀ ਉਹਨੇ ਉਹਨਾਂ ਨੇ ਲਿਖੇ, ਕਿਤਾਬਾਂ ਲਿਖੀਆਂ, ਉਹਨਾਂ ਦੇ ਵਿੱਚ ਜਿਹੜੀ ਵਿਧਾ ਸੀ ਉਹ ਮੇਨ ਕਰਕੇ ਹਾਸ ਰਸੀ ਤੇ ਵਿਅੰਗਮਈ ਜਿਹੜੀ ਵਿਧਾ ਆ ਉਹ ਵਰਤੀ ਗਈ। ਹਾਂਜੀ, ਅੱਗੇ ਦੇਖਦੇ ਹਾਂ। ਤਾਂ ਉਹ ਕਹਿੰਦੇ ਆ ਵੀ ਜਿਹੜੇ ਸੂਬਾ ਸਿੰਘ ਹੈ, ਉਹਨਾਂ ਨੇ ਜਿਹੜੀ ਮੁੱਢਲੀ ਸਿੱਖਿਆ ਹੈ ਆਪਣੀ, ਉਹ ਮਿਡਲ ਦਰਜੇ ਦੀ ਜਿਹੜੇ ਪਿੰਡ ਦੇ ਸਕੂਲ ਸੀ ਉਦੋਂ ਨੰਗਲ, ਉੱਥੋਂ ਪ੍ਰਾਪਤ ਕੀਤੀ। ਅਤੇ ਫਿਰ ਮਿਡਲ ਸਿੱਖਿਆ ਦੇ ਵਿੱਚ ਉੱਚ ਦਰਜੇ ਦੇ ਵਿੱਚ ਪਾਸ ਕਰਨ ਤੋਂ ਬਾਅਦ ਸੂਬਾ ਸਿੰਘ ਨੇ ਖਾਲਸਾ ਸਕੂਲ ਬਾਬਾ ਬਕਾਲਾ ਤੋਂ ਜਿਹੜੀ ਮੈਟ੍ਰਿਕ ਹੈ ਉਹ ਫਸਟ ਡਿਵੀਜ਼ਨ ਦੇ ਵਿੱਚ ਪਾਸ ਕੀਤੀ। ਅਤੇ ਸਕੂਲ ਦੇ ਵਿੱਚ ਪੜ੍ਹਾਈ ਦੇ ਦੌਰਾਨ ਕੀ ਹੈ, ਖੇਡਣ ਕੁੱਦਣ ਦੇ ਵਿੱਚ ਉਹ ਇਕਸਾਰ ਮੁਹਾਰਤ, ਜਸ ਅਤੇ ਨਾਮਣਾ ਖੱਟਿਆ। ਭਾਵ ਕੀ ਹੈ, ਜਦੋਂ ਉਹ ਪੜ੍ਹਦੇ ਸੀ, ਮੈਟ੍ਰਿਕ ਦੇ ਵਿੱਚ ਉਹ ਫਸਟ ਆਏ ਸੀ, ਪੜ੍ਹਨ ਦੇ ਨਾਲ ਨਾਲ ਉਹਨਾਂ ਦਾ ਜਿਹੜਾ ਰੁਝਾਨ ਸੀ ਉਹ ਖੇਡਣ ਕੁੱਦਣ ਦੇ ਵਿੱਚ ਵੀ ਪੂਰਾ ਸੀ, ਤਾਂ ਉਹ ਹਰ ਪਾਸੇ ਕੀ ਹੈ ਪੂਰਾ ਆਪਣਾ ਜਿਹੜਾ ਇੰਟਰਸਟ ਹੈ ਉਹ ਦਿਖਾਉਂਦੇ ਸੀ। ਉਸ ਤੋਂ ਬਾਅਦ ਉਹਨਾਂ ਨੇ ਰਣਧੀਰ ਕਾਲਜ ਜਿਹੜਾ ਕਪੂਰਥਲਾ ਹੈ ਉਸ ਤੋਂ ਐਮ ਫਿਲ ਦੀ ਜਿਹੜੀ ਡਿਗਰੀ ਹੈ ਉਹ ਕੀਤੀ। ਮੈਟ੍ਰਿਕ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਕਪੂਰਥਲਾ ਤੋਂ ਜਿਹੜਾ ਹੈ ਰਣਧੀਰ ਕਾਲਜ ਤੋਂ ਜਿਹੜੀ ਆਪਦੀ ਐਫ ਐਸ ਸੀ ਜਿਹੜੀ ਆ ਉਹ ਪਾਸ ਕੀਤੀ। ਅਤੇ ਉਸ ਤੋਂ ਬਾਅਦ ਉਹ ਸਿਆਲਕੋਟ ਤੋਂ ਬੀ ਏ ਦੀ ਡਿਗਰੀ ਅਤੇ ਪੰਜਾਬੀ ਯੂਨੀਵਰਸਿਟੀ ਲਾਹੌਰ ਰਾਹੀਂ ਪ੍ਰਾਪਤ ਕੀਤੀ ਉਹਨਾਂ ਨੇ। ਅਤੇ ਉੱਚ ਵਿੱਦਿਆ ਪ੍ਰਾਪਤ ਕਰਨ ਦੀ ਖਿੱਚ ਜਿਹੜੀ ਆ ਉਹ ਸੂਬਾ ਸਿੰਘ ਨੂੰ ਲਾਹੌਰ ਲੈ ਕੇ ਗਈ। ਉਸ ਤੋਂ ਬਾਅਦ ਉਹਨਾਂ ਨੇ ਉੱਨੀ ਸੌ ਉਨਤਾਲੀ ਈਸਵੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਐਮ ਏ ਹਿਸਾਬ ਮੈਥਮੈਟਿਕਸ ਦੇ ਵਿੱਚ ਉਹਨਾਂ ਨੇ ਫਸਟ ਡਿਵੀਜ਼ਨ ਦੇ ਵਿੱਚ ਪਾਸ ਕੀਤੀ। ਸੋ ਹੁਣ ਤੱਕ ਆਪਾਂ ਦੇਖਿਆ ਜਿਹੜੀ ਉਹਨਾਂ ਨੇ ਮੈਟ੍ਰਿਕ ਹੈ ਉਹ ਵੀ ਫਸਟ ਡਿਵੀਜ਼ਨ ਦੇ ਵਿੱਚ ਪਾਸ ਕੀਤੀ, ਫਿਰ ਉਹਨਾਂ ਨੇ ਆਪਦੀ ਐਫ ਐਸ ਏ ਦੀ ਜਿਹੜੀ ਡਿਗਰੀ ਆ ਉਹ ਵੀ ਕਪੂਰਥਲਾ ਤੋਂ ਲਈ। ਸੋ ਜਿਹੜੀ ਉਹਨਾਂ ਦੇ ਅੰਦਰ ਪੜ੍ਹਨ ਦੀ ਖਿੱਚ ਸੀ, ਪੜ੍ਹਨ ਦਾ ਚਾਅ ਸੀਗਾ, ਉਹ ਉਹਨਾਂ ਨੂੰ ਲਾਹੌਰ ਲੈ ਕੇ ਆਇਆ। ਤੇ ਇੱਥੇ ਉਹਨਾਂ ਨੇ ਕੀ ਹੈ ਉੱਨੀ ਸੌ ਉਨਤਾਲੀ ਈਸਵੀ ਦੇ ਵਿੱਚ ਆ ਕੇ ਜਦੋਂ ਦਾਖਲਾ ਲਿਆ ਕਹਿ ਲਓ, ਜਾਂ ਉੱਨੀ ਸੌ ਉਨਤਾਲੀ ਈਸਵੀ ਦੇ ਵਿੱਚ ਉਹਨਾਂ ਨੇ ਆਪਦੀ ਕੀ ਹੈ ਫਸਟ ਡਿਵੀਜ਼ਨ ਦੇ ਵਿੱਚ ਮੈਥਮੈਟਿਕਸ ਹਿਸਾਬ ਵਿਸ਼ੇ ਦੇ ਵਿੱਚ ਪਹਿਲੀ ਡਿਵੀਜ਼ਨ ਲੈ ਕੇ ਜਿਹੜੀ ਡਿਗਰੀ ਆ ਉਹ ਹਾਸਲ ਕੀਤੀ। ਉਸ ਤੋਂ ਬਾਅਦ ਉਹ ਕਹਿੰਦੇ ਆ ਕਿ ਉੱਨੀ ਸੌ ਚਾਲੀ ਈਸਵੀ ਦੇ ਵਿੱਚ ਸੂਬਾ ਸਿੰਘ ਹੀ ਹੈ ਉਹ ਨਿਯੁਕਤ ਸੰਯੁਕਤ ਪੰਜਾਬ ਦੇ ਵਿੱਚ ਯੋਗਤਾ ਦੇ ਆਧਾਰ 'ਤੇ ਰਾਜ ਦੇ ਪ੍ਰਥਮ ਪ੍ਰਸ਼ਾਸਕੀ ਸੇਵਕ ਸੇਵਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਸੀ ਐਸ ਪੰਜਾਬ ਅਤੇ ਨਾਰਥ ਵੈਸਟ ਫਰੰਟਿੰਗ ਪ੍ਰੋਵਿੰਸ ਵਿੱਚ ਪਬਲਿਕ ਸਰਵਿਸ ਕਮਿਸ਼ਨ ਰਹੇ ਰਾਹੀਂ ਮੁਕਾਬਲੇ ਦੇ ਇਮਤਿਹਾਨ ਤੋਂ ਬਾਅਦ ਚੁਣੇ ਗਏ ਸਨ। ਤੇ ਪਰੰਤੂ ਇਸ ਚੋਣ ਤੋਂ ਜਿਹੜਾ ਥੋੜ੍ਹਾ ਜਿਹਾ ਚਿਰ ਪਹਿਲਾਂ ਹੀ ਉਹਨਾਂ ਦੀ ਰੁਜ਼ਗਾਰ ਪ੍ਰਾਪਤੀ ਲਈ ਕਾਹਲੀ ਹੋਣ ਕਾਰਨ ਭਾਰਤੀ ਫੌਜ ਵਿੱਚ ਬਤੌਰ ਜਮਾਂਦਾਰ ਜੂਨੀਅਰ ਕਮਿਸ਼ਨਡ ਅਫਸਰ ਜਿਹੜਾ ਸੇਵਾ ਪਦ ਉਹਨਾਂ ਨੇ ਸੰਭਾਲ ਲਿਆ।
ਇਹ ਕੀ ਆ, ਉਹਨਾਂ ਨੇ ਜਦੋਂ ਉੱਚੇ ਅਹੁਦੇ 'ਤੇ ਜਾਣਾ ਸੀ, ਪਰ ਉਹਨਾਂ ਨੂੰ ਕੀ ਹੈ, ਜੋਬ ਲੈਣ ਦੀ ਕਹਿ ਲਓ ਕਾਹਲੀ ਸੀ, ਤਾਂ ਉਹਨਾਂ ਨੇ ਫੌਜ ਦੇ ਵਿੱਚ ਜਿਹੜਾ ਜੂਨੀਅਰ ਕਮਿਸ਼ਨਡ ਅਫਸਰ ਦਾ ਜਿਹੜਾ ਪਦਵੀ ਸੀ, ਉਹ ਉਹਨਾਂ ਨੇ ਹਾਸਲ ਕਰ ਲਈ ਜਾਂ ਕਹਿ ਲਓ ਕਬੂਲ ਕਰ ਲਈ। ਉਸ ਤੋਂ ਬਾਅਦ ਅੰਗਰੇਜ਼ ਸਰਕਾਰ ਸਰਕਾਰ ਵੱਲੋਂ ਲਾਗੂ ਜਿਹੜੇ ਫੌਜੀ ਭਰਤੀਆਂ ਲਈ ਮਿੱਥੇ ਨਿਯਮ ਸੀਗੇ, ਉਸ ਅਨੁਸਾਰ ਇੱਕ ਬੌਂਡ ਵੀ ਭਰ ਕੇ ਸਹੀ ਕਰ ਦਿੱਤਾ ਗਿਆ ਸੀਗਾ, ਜਿਸ ਅਨੁਸਾਰ ਲੋਕ ਹਿੱਤ ਅਤੇ ਜੰਗੀ ਲੋੜਾਂ ਅਨੁਸਾਰ ਉਸ ਦੀ ਜਿਹੜੀ ਨਿਯੁਕਤੀ ਹੈ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਬਰਤਾਨਵੀ ਸਰਕਾਰ ਕਰ ਸਕਦੀ ਸੀ। ਸੋ ਇਹ ਉਹਨਾਂ ਨੇ ਜਿਹੜਾ ਬੌਂਡ ਹੈ ਉਹ ਸਾਈਨ ਕੀਤਾ ਸੀ ਅੰਗਰੇਜ਼ ਸਰਕਾਰ ਦੇ ਨਾਲ। ਉਸ ਤੋਂ ਬਾਅਦ ਇਸ ਇਕਰਾਰਨਾਮੇ ਦੀਆਂ ਜਿਹੜੀਆਂ ਸਖਤ ਸ਼ਰਤਾਂ ਕਾਰਨ ਸੂਬਾ ਸਿੰਘ ਜਿਹੜੇ ਪੀ ਸੀ ਐਸ ਅਫਸਰ ਬਣਨ ਤੋਂ ਵੰਚਿਤ ਰਹਿ ਗਏ, ਨਹੀਂ ਤਾਂ ਸ਼ਾਇਦ ਉਹ ਹੁਣ ਨੂੰ ਆਈ ਪੀ ਐਸ ਜਾਂ ਆਈ ਏ ਐਸ ਜਿਹੜੇ ਉੱਚ ਪਦਵੀ 'ਤੇ ਕਹਿ ਲਓ ਪੌੜੀ 'ਤੇ ਪਹੁੰਚੇ ਪਹੁੰਚ ਕੇ ਸੇਵਾ ਜਿਹੜੀ ਆ ਉਹ ਨਿਭਾ ਚੁੱਕੇ ਹੁੰਦੇ। ਸੋ ਉਹਨਾਂ ਨੂੰ ਜਦੋਂ ਤੱਕ ਇਹ ਨੌਕਰੀ ਮਿਲਣੀ ਸੀ, ਉਸ ਤੋਂ ਪਹਿਲਾਂ ਹੀ ਉਹਨਾਂ ਨੇ ਕਹਿ ਲਓ ਜਿਹੜਾ ਸਰਕਾਰ ਦਾ ਫੌਜੀ ਦੇ ਵਿੱਚ ਲੋ ਜਿਹੜਾ ਲੈਵਲ ਵਾਲਾ ਸੀ ਉਹ ਪਦ ਸੰਭਾਲ ਲਿਆ, ਜਿਹਦੇ ਕਰਕੇ ਉਹਨਾਂ ਨੇ ਕੁਛ ਸ਼ਰਤਾਂ ਰੱਖੀਆਂ ਗਈਆਂ ਸੀਗੀਆਂ ਜਿਹੜੀਆਂ ਕਿ ਬਹੁਤ ਜ਼ਿਆਦਾ ਹਾਰਡ ਐਂਡ ਫਾਸਟ ਸੀਗੀਆਂ, ਜਿਨ੍ਹਾਂ ਨੇ ਕਿ ਇੱਕ ਰਾਹ ਦੇ ਵਿੱਚ ਰੋੜਾ ਪੈਦਾ ਕਰਤਾ ਉਹਨਾਂ ਦੇ ਆਈ ਪੀ ਐਸ ਅਫਸਰ ਬਣਨ ਦੇ ਵਿੱਚ, ਅਤੇ ਉਹ ਆਈ ਪੀ ਐਸ ਅਫਸਰ ਬਣਨ ਤੋਂ ਵੰਚਿਤ ਰਹਿ ਗਏ, ਨਹੀਂ ਤਾਂ ਸ਼ਾਇਦ ਹੁਣ ਤੱਕ ਉਹ ਆਈ ਏ ਐਸ ਦੀ ਪਦਵੀ ਤੱਕ ਵੀ ਪਹੁੰਚ ਕੇ ਸੇਵਾ ਨਿਵਰਤ ਹੋ ਚੁੱਕੇ ਹੁੰਦੇ। ਤਾਂ ਅੱਗੇ ਚੱਲਦੇ ਹਾਂ। ਅੱਗੇ ਨੈਕਸਟ ਉਹ ਕਹਿੰਦੇ ਆ ਵੀ ਜਿਹੜੇ ਸੂਬਾ ਸਿੰਘ ਸੀਗੇ ਉਹ ਥੋੜ੍ਹਾ ਸਮਾਂ ਜਿਹੜਾ ਹੈ ਸਿੰਘਪੁਰ ਅਤੇ ਮੁਲਤਾਨਪੁਰ ਦੀਆਂ ਜੇਲ੍ਹਾਂ ਵਿੱਚ ਵੀ ਰਹੇ। ਕੁਝ ਸਮਾਂ ਸੀਗਾ ਕਿ ਉਹਨਾਂ ਨੇ ਸਿੰਗਾਪੁਰ ਅਤੇ ਮੁਲਤਾਨ ਦੀਆਂ ਜੇਲ੍ਹਾਂ ਦੇ ਵਿੱਚ ਬਿਤਾਇਆ। ਦੂਜੇ ਵਿਸ਼ਵ ਯੁੱਧ ਸਮੇਂ ਇਹਨਾਂ ਨੂੰ ਜਪਾਨੀਆਂ ਨੇ ਗ੍ਰਿਫਤਾਰ ਕਰ ਲਿਆ ਸੀਗਾ ਅਤੇ ਇਹਨਾਂ ਦੀ ਜਿਹੜੀ ਸਾਹਿਤਿਕ ਜੀਵਨ ਪੱਤਰਕਾਰੀ ਹੈ ਜਿਹੜੀ ਉਹ ਇੱਥੋਂ ਸ਼ੁਰੂ ਹੁੰਦਾ, ਅਖਬਾਰਾਂ ਦੀ ਸੰਪਾਦਕੀ ਕੀਤੀ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਆਪਣਾ ਸਾਹਿਤਿਕ ਜੀਵਨ ਹੈ ਉਹ ਪੱਤਰਕਾਰੀ ਤੋਂ ਸ਼ੁਰੂ ਕੀਤਾ ਅਤੇ ਅਖਬਾਰਾਂ ਦੀ ਸੰਪਾਦਕੀ ਕੀਤੀ। ਨੈਕਸਟ ਹੈ ਆਪਣੇ ਕੋਲੇ ਪੁਆਇੰਟ ਵੀ ਜਿਹੜਾ ਸੂਬਾ ਸਿੰਘ ਹੈ ਪੰਜਾਬ ਅਤੇ ਪੰਜਾਬੀਅਤ ਦੀਆਂ ਕਈ ਸਮਕਾਲੀ ਸਮੱਸਿਆ ਸਮੱਸਿਆਵਾਂ ਨੂੰ ਵੀ ਆਪਣੀ ਜਿਹੜੀ ਰੌਚਕ ਸ਼ੈਲੀ ਹੈ ਉਸ ਰਾਹੀਂ ਪੇਸ਼ ਕਰਦੇ ਹੈ। ਉਹਨਾਂ ਨੇ ਪੰਜਾਬ ਵਿੱਚ ਹਲਕੇ ਪੰਜਾਬੀ ਵਿੱਚ ਸੋਰੀ ਹਲਕੇ ਫੁਲਕੇ ਅਤੇ ਹਾਸਰਸੀ ਨਿਬੰਧ ਲਿਖਣ ਦੇ ਵਿੱਚ ਯੋਗਦਾਨ ਪਾਇਆ, ਤਾਂ ਇਸ ਕਰਕੇ ਸੂਬਾ ਸਿੰਘ ਨੂੰ ਹਾਸਿਆਂ ਦਾ ਲੇਖਕ ਵੀ ਕਿਹਾ ਜਾਂਦਾ ਹੈ। ਸੋ ਉਹਨਾਂ ਨੇ ਜਦੋਂ ਆਪਣੀ ਪੱਤਰਕਾਰੀ ਜਾਂ ਕਹਿ ਲਓ ਰਚਨਾ ਸ਼ੁਰੂ ਕੀਤੀ ਤਾਂ ਉਹਨਾਂ ਨੇ ਜਿਹੜੇ ਵਿਸ਼ੇ ਛੋਹੇ ਕੀ ਆ ਉਹ ਹਲਕੇ ਫੁਲਕੇ ਹਾਸਰਸੀ ਵੀ ਸੀਗੇ, ਜਿਨ੍ਹਾਂ ਕਰਕੇ ਉਹਨਾਂ ਨੂੰ ਹਾਸਰਸੀ ਲੇਖਕ ਵੀ ਕਹਿ ਦਿੱਤਾ ਜਾਂਦਾ। ਤਾਂ ਫਿਰ ਕੀ ਹੈ, ਜਿਹੜੀ ਉਹਨਾਂ ਦੀ ਕਵਿਤਾ ਆ ਉਹ ਗਦ ਵਿੱਚ ਵੀ ਹਾਸਾ ਹਾਸ ਰਸ ਅਤੇ ਵਿਅੰਗ ਦਾ ਬਾਦਸ਼ਾਹ ਸੀ। ਜਿਹੜੀ ਕਵਿਤਾ ਉਹਦੀ ਗਦ ਵਾਂਗ ਲਿਖਦਾ ਸੀ ਉਹ, ਉਹਦੇ ਵਿੱਚ ਵੀ ਇੰਨਾ ਹਾਸਾ ਸੀਗਾ ਅਤੇ ਇੰਨਾ ਵਿਅੰਗ ਸੀਗਾ ਕਿ ਉਹਨਾਂ ਨੇ ਬਹੁਤ ਮਹਾਰਤ ਹਾਲ ਹਾਸਲ ਸੀ ਉਹਨਾਂ ਨੂੰ।
ਤੇ ਉਹਨਾਂ ਨੂੰ ਹਾਸ ਰਸ ਤੇ ਵਿਅੰਗ ਦਾ ਜਿਹੜਾ ਬਾਦਸ਼ਾਹ ਕਿਹਾ ਜਾਂਦਾ ਸੀਗਾ ਸੂਬਾ ਸਿੰਘ ਨੂੰ। ਉਹ ਆਪਣੀ ਕਮਾਲ ਦੀ ਨੀਝ ਨਾਲ ਜੀਵਨ ਯਥਾਰਥ ਨੂੰ ਚਿੱਤਰ ਸਕਦਾ ਸੀ। ਭਾਵ ਕਿ ਉਹ ਬੜੇ ਹੀ ਕਹਿ ਲਓ ਰੌਚਕ ਤਰੀਕੇ ਦੇ ਨਾਲ, ਬੜੇ ਹੀ ਨੀਝ ਲਗਾ ਕੇ ਜਿਹੜੇ ਜੀਵਨ ਦੇ ਯਥਾਰਥ ਹੈ ਉਹਨਾਂ ਨੂੰ ਪੇਸ਼ ਕਰਦੇ ਸੀ ਤੇ ਉਹ ਹਰ ਤਰ੍ਹਾਂ ਦੇ ਪਾਤਰ ਉਹਨਾਂ ਦੇ ਮਨਾਂ ਦੀਆਂ ਲੈਆਂ ਦੇ ਵਿੱਚ ਪਹੁੰਚ ਜਾਂਦੇ ਸੀ, ਉਹਨਾਂ ਉੱਤੇ ਉਹ ਡੂੰਘੀ ਚੋਟ ਲਾ ਸਕਦੇ ਸੀ। ਉਹ ਉਹਨਾਂ ਪ੍ਰਤੀ ਭਾਵੇਂ ਹਮਦਰਦੀ ਦਾ ਅਨੁਭਵ ਉਹਨਾਂ ਵਿੱਚ ਨਹੀਂ ਹੁੰਦਾ, ਉਹ ਤਾਂ ਕੇਵਲ ਪਾਠਕਾਂ ਨੂੰ ਮਨੋਰੰਜਕ ਸਮੱਗਰੀ ਹੀ ਜਿਹੜੀ ਪ੍ਰਦਾਨ ਕਰਨੀ ਚਾਹੁੰਦੇ ਸੀ, ਪਰ ਉਹ ਆਪਣੇ ਮਾਨਸਿਕ ਸੁਕੜੇਵੇਂ ਤੇ ਉਤਰੇਵੇਂ ਨੂੰ ਝਾੜ ਛੰਡ ਕੇ ਹਲਕੀਆਂ ਮੁਸਕਣੀਆਂ ਤੇ ਗੁੱਝੀਆਂ ਚੋਟਾਂ ਵਾਲੇ ਜਿਹੜੇ ਲੇਖ ਹੈ ਤੇ ਵਹਿੰਦਾ ਦਰਿਆ ਵਿੱਚ ਖੁੱਲ੍ਹੀਆਂ ਤਾਰੀਆਂ ਲਾ ਸਕਣ। ਭਾਵ ਕੀ ਹੈ ਵੀ ਜਿਹੜੇ ਉਹ ਲੇਖਕ ਹੈ ਜਾਂ ਜਿਹੜੇ ਉਹ ਪਾਠਕਾਂ ਨੂੰ ਜਿਹੜੀ ਉਹ ਸਮੱਗਰੀ ਦੇਣਾ ਚਾਹੁੰਦੇ ਸੀ, ਉਹ ਕੀ ਆ ਹਲਕੀ ਫੁਲਕੀ ਸਮੱਗਰੀ ਹੈ ਜਿਹੜੀ ਉਹ ਉਹਨਾਂ ਨੂੰ ਦੇਣਾ ਚਾਹੁੰਦੇ ਸੀ, ਜਿਹਦੇ ਨਾਲ ਕੀ ਹੈ ਲੋਕਾਂ ਦਾ ਹਾਸਾ ਜਿਹੜਾ ਠੱਠਾ ਬਣਿਆ ਰਵੇ। ਨੋਰਮਲ ਜ਼ਿੰਦਗੀ ਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਸੀ ਉਸ ਬਾਰੇ ਉਹ ਰਚਨਾਵਾਂ ਲਿਖਦੇ ਸੀ। ਪਰ ਜਿਹੜੀ ਉਹਨਾਂ ਦੀ ਸੋਚ ਸੀ ਜਾਂ ਕਹਿ ਲਓ ਉਹਨਾਂ ਦਾ ਲਿਖਣ ਦਾ ਢੰਗ ਸੀ, ਉਹ ਇੰਨਾ ਕੁ ਡੂੰਘਾ ਸੀਗਾ ਕਿ ਉਹ ਜਿਵੇਂ ਆਪਾਂ ਕਹਿੰਦੇ ਵਹਿੰਦੇ ਦਰਿਆ ਦੇ ਵਿੱਚ ਬਹੁਤ ਡੂੰਘੀਆਂ ਚੁੱਭੀਆਂ ਲਾ ਜਾਂਦੇ ਸੀ। ਭਾਵ ਕਿ ਉਹ ਇਸ ਤਰ੍ਹਾਂ ਦਾ ਜਿਹੜਾ ਵਿਅੰਗ ਹੈ ਉਹ ਕਰ ਜਾਂਦੇ ਸੀ ਜਾਂ ਚੋਟ ਲਗਾ ਜਾਂਦੇ ਸੀ, ਜਿਹੜੀ ਕੀ ਆ ਪਾਠਕਾਂ ਨੂੰ ਬਹੁਤ ਚੰਗੀ ਲੱਗਦੀ ਸੀ। ਤਾਂ ਕਿਤੇ ਕਿਤੇ ਉਹ ਕਹਿੰਦੇ ਵੀ ਅੱਥਰਾ ਵੀ ਜ਼ਰੂਰ ਸੀ ਪਰ ਅੜਬ ਨਹੀਂ ਸੀ। ਉਸ ਦਾ ਜਿਹੜਾ ਮਨੋਰਥ ਸੀ ਉਹ ਜੀਵਨ ਵਿੱਚ ਪਸਾਰੇ ਹਾਸੇ ਤੇ ਅਸੰਗਤੀਆਂ ਤੋਂ ਕੁਝ ਸਿੱਖਿਆ ਦੇਣਾ ਚਾਹੁੰਦਾ ਸੀ ਤੇ ਉਹ ਇੱਕ ਉਚੇਚ ਉਚੇਰਾ ਬੁੱਧੀਵਾਨ ਵਿਅਕਤੀ ਸੀ। ਵੀ ਭਾਵ ਕਿ ਉਹ ਕਹਿੰਦੇ ਵੀ ਉਹ ਥੋੜ੍ਹਾ ਜਿਹਾ ਅੱਥਰਾ ਵੀ ਅਜੀਬ ਹਰਕਤਾਂ ਵਾਲਾ ਤਾਂ ਸੀ, ਪਰ ਉਹ ਅੜਬ ਨਹੀਂ ਸੀਗਾ ਤੇ ਉਹ ਜਿਹੜਾ ਆਪਦੇ ਕਹਿ ਲਓ ਜੀਵਨ ਦੇ ਵਿੱਚੋਂ ਕੁਝ ਸਿੱਖਿਆ ਜਿਹੜੀ ਲੋਕਾਂ ਨੂੰ ਦੇਣਾ ਚਾਹੁੰਦਾ ਸੀ। ਤੇ ਉਹ ਸੂਬਾ ਸਿੰਘ ਨੂੰ ਕੀ ਹੈ ਉਚੇਰਾ ਜਿਹੜਾ ਬੁੱਧੀਵਾਨ ਵਿਅਕਤੀ ਵੀ ਆ ਉਹ ਮੰਨਿਆ ਜਾਂਦਾ ਹੈ। ਨੈਕਸਟ ਉਹ ਕਹਿੰਦੇ ਵੀ ਜਿਹੜੇ ਸੂਬਾ ਸਿੰਘ ਦੇ ਚੌਵਰਗਿਆਂ ਵਿੱਚ ਸਮਕਾਲੀ ਸਿਆਸੀ ਸਾਹਿਤਕ ਗਤੀਵਿਧੀਆਂ ਦੇ ਜਿਹੜੇ ਤੀਖਣ ਵਿਅੰਗ ਹੁੰਦੇ ਸੀ। ਵੀ ਜਿਹੜੇ ਸੂਬਾ ਸਿੰਘ ਨੇ ਚੌਵਰਗੇ ਲਿਖੇ ਆ, ਸਮਕਾਲੀ ਸਿਆਸੀ ਸਾਹਿਤਕ ਗਤੀਵਿਧੀਆਂ, ਉਹਦੇ ਵਿੱਚ ਕੀ ਹੈ ਤੀਖਣ ਵਿਅੰਗ, ਬਹੁਤ ਤਿੱਖਾ ਵਿਅੰਗ ਹੁੰਦਾ ਸੀ। ਬਿਜਲੀ ਸੰਕਟ ਉੱਪਰ ਹਾਸਰਸੀ ਵਿਅੰਗ ਵਿੱਚ ਲਿਖਦਾ ਹੈ, ਤੇਰੀ ਯਾਦ ਹੋਈ ਬਿਜਲੀ ਵਾਂਗ ਸੱਜਣੀ, ਇੱਕ ਦਿਨ ਆਵੇ ਦੋ ਦਿਨ ਚਲੀ ਜਾਵੇ। ਇਹਦੇ ਵਿੱਚ ਕੀ ਹੈ ਵਿਅੰਗ ਪੇਸ਼ ਕੀਤਾ ਗਿਆ ਵੀ ਜਦੋਂ ਪੰਜਾਬ ਦੇ ਵਿੱਚ ਬਿਜਲੀ ਸੰਕਟ ਚੱਲ ਰਿਹਾ ਸੀ ਤਾਂ ਉਹਨਾਂ ਨੇ ਇਸ ਮੁੱਦੇ ਨੂੰ ਵੀ ਕਹਿ ਲਓ ਹਾਸਰਸੀ ਤੇ ਵਿਅੰਗਮਈ ਤਰੀਕੇ ਦੇ ਨਾਲ ਕਿਵੇਂ ਪੇਸ਼ ਕੀਤਾ। ਤਾਂ ਉਹਨਾਂ ਨੇ ਲਿਖਿਆ ਹੈ, ਤੇਰੀ ਯਾਦ ਹੋਈ ਬਿਜਲੀ ਵਾਂਗ ਸੱਜਣੀ, ਇੱਕ ਦਿਨ ਆਵੇ ਦੋ ਦਿਨ ਚਲੀ ਜਾਵੇ। ਸੋ ਇਹ ਕਹਿ ਲਓ ਇੱਕ ਗੰਭੀਰ ਮੁੱਦਾ ਹੈ ਜਿਹਨੂੰ ਉਹਨਾਂ ਨੇ ਕੀ ਹੈ ਆਪਦੀ ਕਹਿ ਲਓ ਤੀਖਣ ਬੁੱਧੀ ਦੇ ਨਾਲ ਇੱਕ ਹਾਸਰਸੀ ਤੇ ਵਿਅੰਗਮਈ ਜਿਹੜਾ ਵਿਸ਼ਾ ਆ ਉਹ ਬਣਾ ਦਿੱਤਾ। ਨੈਕਸਟ ਉਹ ਕਹਿੰਦੇ ਵੀ ਜਿਹੜੇ ਪੰਜਾਬੀ ਹਾਸ ਵਿਅੰਗ ਨੂੰ ਆਧੁਨਿਕ ਮੁਹਾਂਦਰਾ ਸੂਬਾ ਸਿੰਘ ਨੇ ਹੀ ਬਖਸ਼ਿਆ, ਇਸ ਕਲਾ ਵਿੱਚ ਉਸ ਦਾ ਕੋਈ ਸਾਨੀ ਨਹੀਂ। ਭਾਵ ਕਿ ਜਿਹੜਾ ਪੰਜਾਬੀ ਦਾ ਆਧੁਨਿਕ ਰੂਪ ਸੀਗਾ, ਜਿਹਦੇ ਵਿੱਚ ਅਸੀਂ ਆਧੁਨਿਕ ਵਾਰਤਕ ਦੀ ਗੱਲ ਕਰ ਰਹੇ ਹਾਂ, ਆਧੁਨਿਕ ਵਾਰਤਕ ਨੂੰ ਜਿਹੜਾ ਹਾਸਰਸੀ ਜਾਂ ਵਿਅੰਗਮਈ ਰੂਪ ਦਿੱਤਾ ਉਹ ਕੀ ਹੈ ਸੂਬਾ ਸਿੰਘ ਨੇ ਹੀ ਦਿੱਤਾ ਹੈ।
ਨੈਕਸਟ ਸੂਬਾ ਸਿੰਘ ਦੀਆਂ ਜਿਹੜੀਆਂ ਮਹੱਤਵਪੂਰਨ ਰਚਨਾਵਾਂ ਨੇ, ਉਹਨਾਂ ਦੀ ਆਪਾਂ ਚਰਚਾ ਕਰਾਂਗੇ, ਜਿਨ੍ਹਾਂ ਦੇ ਵਿੱਚੋਂ ਮੇਨ ਜਿਹੜੇ ਪ੍ਰਸ਼ਨ ਹੈ ਉਹ ਪੁੱਛੇ ਜਾ ਸਕਦੇ ਆ। ਸੋ ਪਹਿਲੀ ਹੈ ਉੱਨੀ ਸੌ ਸੱਠ ਦੇ ਵਿੱਚ ਅੱਗ ਤੇ ਪਾਣੀ, ਇਹਨਾਂ ਦਾ ਕਹਾਣੀ ਸੰਗ੍ਰਹਿ ਆ। ਤੇ ਉੱਨੀ ਸੌ ਇਕਾਹਠ ਤੋਂ ਉੱਨੀ ਸੌ ਸਤਾਹਠ ਤੱਕ ਤੱਕ ਜਿਹੜਾ ਹੈ ਸੂਬਾ ਸਿੰਘ ਨੇ ਲੋਕ ਸੰਪਰਕ ਅਫਸਰ ਵਜੋਂ ਵੀ ਕੰਮ ਕੀਤਾ। ਨੈਕਸਟ ਉੱਨੀ ਸੌ ਚੌਂਹਠ ਵਿੱਚ ਜੰਗ ਮੁਸਾਫਾ ਵੱਜਿਆ ਜਿਹੜੀ ਪੁਸਤਕ ਹੈ ਇਹਨਾਂ ਨੇ ਲਿਖੀ। ਤੇ ਨੈਕਸਟ ਉੱਨੀ ਸੌ ਸਤਾਹਠ ਵਿੱਚ ਪ੍ਰਸ਼ਾਸਨਿਕ ਅਫਸਰ ਵਿਕਾਸ ਅਤੇ ਪ੍ਰਸ਼ਾਸਨ ਵਿਭਾਗ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਡੈਪੂਟੇਸ਼ਨ ਤੇ ਚਲੇ ਗਏ। ਉੱਨੀ ਸੌ ਸਤਾਹਠ ਦੇ ਵਿੱਚ ਉਹਨਾਂ ਨੇ ਕੀ ਹੈ ਜਿਹੜੇ ਪੰਜਾਬੀ ਭਾਸ਼ਾ ਵਿਭਾਗ ਦੇ ਵਿੱਚ ਕੀ ਹੈ ਡੈਪੂਟੇਸ਼ਨ ਤੇ ਚਲੇ ਗਏ। ਫਿਰ ਉੱਨੀ ਸੌ ਸਤਾਹਠ ਦੇ ਵਿੱਚ ਅਲੋਪ ਹੋ ਰਹੇ ਚੇਟਕ, ਜੋ ਲਾਹੌਰ ਬੁੱਕ ਸ਼ਾਪ ਲੁਧਿਆਣੇ ਨੇ ਆਪਣੀ ਇੱਕ ਨਵੀਂ ਸਥਾਪਿਤ ਕੀਤੀ ਫਰਮ ਸਾਹਿਤ ਸੰਗਮ ਚੰਡੀਗੜ੍ਹ ਦੁਆਰਾ ਪ੍ਰਕਾਸ਼ਿਤ ਕੀਤੀ ਸੀ। ਇਹ ਰਚਨਾ ਜਿਹੜੀ ਆ ਹਾਸਰਸੀ ਤੇ ਵਿਅੰਗਮਈ ਸ਼ੈਲੀ ਦਾ ਭਰਪੂਰ ਭਰਪੂਰ ਸਬੂਤ ਹੈ। ਇਸ ਵਿੱਚ ਦਰਜ ਜਿਹੜੇ ਨਿਬੰਧ ਹੈ ਅਜੋਕੇ ਪੰਜਾਬੀ ਗਦ ਸਾਹਿਤ ਵਿੱਚ ਮੀਲ ਪੱਥਰ ਹੋਣ ਦਾ ਜਿਹੜਾ ਦਰਜਾ ਹੈ ਉਹ ਰੱਖਦੇ ਹੈ। ਤੇ ਇਸ ਵਿੱਚ ਵੱਖ-ਵੱਖ ਵਿਸ਼ਿਆਂ ਤੇ ਆਧਾਰਿਤ ਗਿਆਰਾਂ ਲੇਖ ਲਿਖੇ ਗਏ ਹੈ। ਪਰ ਇਸ ਦੇ ਅੰਤਰ ਪੁੰਨ ਪੁਨਰ ਕੀ ਹੈ ਇੱਕ ਸੰਗਠਿਤ ਪੰਜਾਬ ਵਿੱਚ ਜਿਸ ਢੰਗ ਨਾਲ ਮਨੋਰੰਜਨ ਲਈ ਅਮੀਰ, ਗਰੀਬ ਅਤੇ ਦਰਮਿਆਨੇ ਤਬਕੇ ਦੇ ਲੋਕ ਨਾਟਕਾਂ, ਚੇਟਕਾਂ, ਕੁੱਕੜਾਂ ਬਟੇਰਿਆਂ ਦੀਆਂ ਲੜਾਈਆਂ ਜਾਂ ਸ਼ਤਰੰਜ ਬਾਜ਼ੀਆਂ ਜਾਂ ਨਾਚਣੀਆਂ ਤੇ ਜਲਸਿਆਂ, ਕਵਿਸ਼ਨ ਕਵੀਸ਼ਰਾਂ ਦੇ ਚੱਠਿਆਂ ਨੂੰ ਵੇਖ ਕੇ ਸੁਣ ਕੇ ਆਪਣਾ ਮਨ ਪਰਚਾਉਂਦੇ ਸਨ, ਉਸੇ ਤਰ੍ਹਾਂ ਸੂਬਾ ਸਿੰਘ ਦੇ ਨਿਰਵੇਚ ਸੌਰੀ ਨਿਰਵੇਚ ਸਹਿਜ ਸੁਭਾਅ ਆਪਣੀ ਸੌਖੀ ਪਰ ਸਾਂਝੀ ਮਾਂਜੀ ਹੋਈ ਬੋਲੀ ਰਾਹੀਂ ਉਸ ਦਾ ਵਰਣਨ ਅਤੇ ਰੌਚਕ ਅੰਦਾਜ਼ ਵਿੱਚ ਕੀਤਾ ਹੈ। ਭਾਵ ਕਿ ਜਿਹੜੇ ਲੋਕ ਸੀਗੇ ਉਹਨਾਂ ਨੂੰ ਆਦਤ ਸੀ ਕਿ ਉਹ ਨਾਟਕ ਦੇਖਦੇ ਸੀਗੇ, ਕੁੱਕੜਾਂ ਬਟੇਰਿਆਂ ਦੀਆਂ ਲੜਾਈਆਂ ਕਰਵਾਉਂਦੇ ਸੀ, ਸ਼ਤਰੰਜ ਦੀਆਂ ਬਾਜ਼ੀਆਂ ਲਗਾਉਂਦੇ ਸੀ ਆਪਣਾ ਜਿਹੜਾ ਇੰਟਰਟੇਨਮੈਂਟ ਕਰਨ ਦੇ ਲਈ, ਕਵੀਸ਼ਰਾਂ ਦੇ ਜਿਹੜੇ ਚਿੱਠੇ ਆ ਉਹ ਸੁਣਦੇ ਸੀ। ਤਾਂ ਉਸ ਰੂਪ ਦੇ ਵਿੱਚ ਕੀ ਹੈ ਸੂਬਾ ਸਿੰਘ ਨੇ ਬਹੁਤ ਹੀ ਵਧੀਆ ਵਾਰਤਕ ਦੀ ਜਿਹੜੀ ਰਚਨਾ ਹੈ ਉਹ ਕੀਤੀ ਹੈ। ਬਹੁਤ ਸੋਹਣਾ ਜਿਹੜਾ ਲਿਖਿਆ ਹੈ ਅਲੋਪ ਹੋ ਰਹੇ ਚੇਟਕ ਦੇ ਵਿੱਚ। ਉਹਨਾਂ ਦੀ ਮਾਂਜੀ ਹੋਈ ਬੋਲੀ ਜਿਹੜੀ ਉਹ ਪੰਜਾਬੀ ਕਹਿ ਲਓ ਉਸ ਦਾ ਜਿਹੜਾ ਵਰਣਨ ਹੈ ਬਹੁਤ ਹੀ ਰੋਚਕ ਜਿਹੜਾ ਅੰਦਾਜ਼ ਹੈ ਉਸ ਦੇ ਵਿੱਚ ਕੀਤਾ ਗਿਆ ਹੈ। ਤਾਂ ਨੈਕਸਟ ਆਪਾਂ ਦੇਖਦੇ ਹਾਂ ਜ਼ਹਿਰੀਲੇ ਹਾਸੇ ਰਚਨਾ ਵੀ ਹਾਸਰਸੀ ਤੇ ਵਿਅੰਗਮਈ ਸ਼ੈਲੀ ਦਾ ਭਰਪੂਰ ਸਬੂਤ ਦਿੰਦੀ ਹੈ, ਜਿਵੇਂ ਅਲੋਪ ਹੋ ਰਹੇ ਚੇਟਕ ਦੇ ਵਿੱਚ ਵਰਤਿਆ ਸੀ। ਉਸੇ ਤਰ੍ਹਾਂ ਉੱਨੀ ਸੌ ਇਕਹੱਤਰ ਦੇ ਵਿੱਚ ਗਲਤੀਆਂ ਜਿਹੜਾ ਹੈ ਉਹਨਾਂ ਦਾ ਕਹਾਣੀ ਸੰਗ੍ਰਹਿ ਛਪਿਆ। ਨੈਕਸਟ ਉੱਨੀ ਸੌ ਬਹੱਤਰ ਵਿੱਚ ਗਿਆਨੀ ਜੈਲ ਸਿੰਘ ਦੇ ਮੁੱਖ ਮੰਤਰੀ ਬਣਨ ਤੇ ਪਟਿਆਲਾ ਤੋਂ ਚੰਡੀਗੜ੍ਹ ਆ ਕੇ ਮੁੱਖ ਮੰਤਰੀ ਦਾ ਪ੍ਰੈਸ ਸਕੱਤਰ ਵੀ ਇਹਨਾਂ ਨੇ ਕਹਿ ਲਓ ਸੇਵਾ ਨਿਭਾਈ, ਪ੍ਰੈਸ ਸਕੱਤਰ ਦੀ ਵੀ।
ਜਦੋਂ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਬਣੇ ਸੀ ਤਾਂ ਉਦੋਂ ਇਹ ਪਟਿਆਲਾ ਤੋਂ ਛੱਡ ਕੇ ਚੰਡੀਗੜ੍ਹ ਆ ਗਏ ਸੀਗੇ ਅਤੇ ਮੁੱਖ ਮੰਤਰੀ ਦੇ ਜਿਹੜੇ ਪ੍ਰੈਸ ਸਕੱਤਰ ਹੈ ਉਹ ਵੀ ਇਹ ਰਹੇ, ਉਹ ਵੀ ਇਹਨਾਂ ਨੇ ਸੇਵਾ ਜਿਹੜੀ ਸੇਵਾ ਜਿਹੜੀ ਉਹ ਨਿਭਾਈ ਉੱਨੀ ਸੌ ਬਹੱਤਰ ਦੇ ਵਿੱਚ। ਫਿਰ ਉੱਨੀ ਸੌ ਤਿਹੱਤਰ ਦੇ ਵਿੱਚ ਹਾਸੇ ਤੇ ਹਾਦਸੇ ਜਿਹੜੀ ਪੁਸਤਕ ਹੈ ਇਹਨਾਂ ਨੇ ਲਿਖੀ, ਇਹਦੇ ਵਿੱਚ ਕੀ ਸੀਗਾ, ਆਜ਼ਾਦ ਹਿੰਦ ਫੌਜ ਨਾਲ ਸੰਬੰਧਿਤ ਯਾਦਾਂ ਸੀਗੀਆਂ ਅਤੇ ਜਿਸ ਵਿੱਚ ਉਹ ਛੋਟੇ ਜੀਵਨ ਦੇ ਛੋਟੇ ਛੋਟੇ ਖੰਡਾਂ ਨੂੰ ਬਹੁਤ ਹੀ ਯੁਕਤੀ ਪੂਰਵਕ ਢੰਗ ਦੇ ਨਾਲ ਜੋੜਦੇ ਆ ਅਤੇ ਗੰਭੀਰ ਦੁੱਖਾਂ ਦੇ ਸਮੁੰਦਰ ਵਿੱਚੋਂ ਹਾਸਿਆਂ ਦੀਆਂ ਛੁਪੀਆਂ ਹੋਈਆਂ ਗੱਲਾਂ ਦਾ ਜਿਹੜਾ ਉਛਾਲ ਆ ਉਹ ਦਿੰਦੇ ਆ। ਉਹ ਅਜਿਹੇ ਸੰਜੀਵ ਪਾਠਕਾਂ ਨਾਲ ਜਾਣ ਪਛਾਣ ਕਰਾਉਂਦਾ ਹੈ ਜੋ ਡੂੰਘੇ ਸੰਗੀਤਾਂ ਵਿੱਚ ਵੀ ਮੁਸਕਰਾਉਂਦੇ ਰਹਿ ਸਕਦੇ ਹਨ। ਇਹ ਮਿੰਨੀ ਕਹਾਣੀ ਸੰਗ੍ਰਹਿ ਆ। ਹਾਸੇ ਤੇ ਹਾਦਸੇ ਕੀ ਹੈ ਕਿ ਔਖੇ ਸਮੇਂ ਦੇ ਵਿੱਚ ਵੀ ਜਿਹੜੇ ਲੋਕ ਹੈ ਉਹ ਖੁਸ਼ੀ ਦੇ ਜਿਹੜੇ ਪਲ ਹੈ ਉਹ ਲੱਭ ਲੈਂਦੇ ਆ, ਹਾਸੇ ਦੇ ਜਿਹੜੇ ਪਲ ਹੈ ਉਹ ਲੱਭ ਲੈਂਦੇ ਹਨ। ਸੌਰੀ। ਸੋ ਇਸ ਦੇ ਵਿੱਚ ਉਹਨਾਂ ਨੇ ਇਹ ਚੀਜ਼ ਦੱਸੀ ਗਈ ਹੈ ਵੀ ਜਿਹੜੇ ਔਖੇ ਸਮੇਂ ਦੇ ਵਿੱਚ ਵੀ ਖੁਸ਼ ਰਹਿਣਾ ਜਾਣਦੇ ਆ, ਉਸ ਤਰ੍ਹਾਂ ਦੇ ਜਿਹੜੇ ਪਾਤਰ ਹੈ ਉਹਨਾਂ ਬਾਰੇ ਕੀ ਹੈ ਪਾਠਕਾਂ ਦੇ ਨਾਲ ਉਹ ਆਪਦੀ ਜਾਣਕਾਰੀ ਸਾਂਝੀ ਕਰਦੇ ਹੈ। ਨੈਕਸਟ ਉੱਨੀ ਸੌ ਚੁਹੱਤਰ ਦੇ ਵਿੱਚ ਇਨਕਲਾਬੀ ਯੋਧਾ ਊਧਮ ਸਿੰਘ ਉਹਨਾਂ ਨੇ ਜਿਹੜੀ ਪੁਸਤਕ ਹੈ ਲਿਖੀ। ਫਿਰ ਉੱਨੀ ਸੌ ਪਝੱਤਰ ਦੇ ਵਿੱਚ ਉਸ ਦੀ ਜਿਹੜੀ ਨਿਯੁਕਤੀ ਹੈ ਉਹ director Punjab State University Text Book Board ਦੇ ਵਿੱਚ ਹੋਈ ਉੱਨੀ ਸੌ ਪਝੱਤਰ ਦੇ ਵਿੱਚ, ਅਤੇ ਉੱਨੀ ਸੌ ਪਝੱਤਰ ਵਿੱਚ ਹੀ ਕਹਿ ਲਓ ਸ਼੍ਰੋਮਣੀ ਪੱਤਰਕਾਰ ਵਜੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ। ਨੈਕਸਟ ਆਪਾਂ ਦੇਖਦੇ ਹਾਂ ਉੱਨੀ ਸੌ ਅੱਸੀ ਵਿੱਚ ਵਿਅੰਗ ਤਰੰਗ ਜਿਹੜੀ ਉਹਨਾਂ ਦੀ ਪੁਸਤਕ ਹੈ ਉਹ ਆਈ। ਨੈਕਸਟ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਾ ਅਧਿਐਨ, ਫਿਰ ਤੋਪਾਂ ਦੇ ਪਰਛਾਵਿਆਂ ਥੱਲੋਂ ਕਹਾਣੀ ਸੰਗ੍ਰਹਿ ਆਇਆ ਇਹਨਾਂ ਦਾ। ਤਾਂ ਹੀਰ ਇੱਕ ਜਿਹੜੀ ਮੋਸਟ ਇੰਪੋਰਟੈਂਟ ਪੁਸਤਕ ਹੋਰ ਮੰਨੀ ਜਾਂਦੀ ਹੈ ਇਹਨਾਂ ਦੀ, ਹੀਰ ਸੂਬਾ ਸਿੰਘ। ਪੁਸਤਕ ਦੀ ਵਿਧਾ ਕਵਿਤਾ ਹੈ, ਪਰ ਆਪ ਦੀ ਜਿਹੜੀ ਹੀਰ ਵਾਰਿਸ ਸ਼ਾਹ ਤੋਂ ਕਿਸੇ ਤਰ੍ਹਾਂ ਵੀ ਘੱਟ ਨਹੀਂ। ਕਵਿਤਾ ਦੇ ਖੇਤਰ ਵਿੱਚ ਵੀ ਹੀਰ ਸੂਬਾ ਸਿੰਘ ਬਹੁਤ ਮਕਬੂਲ ਹੋਈ ਹੈ। ਸੋ ਇਸ ਕਰਕੇ ਜਿਹੜੀ ਕਹਿ ਲਓ ਸੂਬਾ ਸਿੰਘ ਦੀ ਹੀਰ ਹੈ ਉਹ ਹਾਸ ਰਸੀ ਅਤੇ ਵਿਅੰਗਮਈ ਹੈ, ਪਰ ਉਹਦਾ ਜਿਹੜਾ ਕੰਪੈਰੀਜ਼ਨ ਹੈ ਉਹ ਵਾਰਿਸ ਸ਼ਾਹ ਦੀ ਹੀਰ ਨਾਲ ਵੀ ਕੀਤਾ ਜਾਂਦਾ। ਸੋ ਦੋਵੇਂ ਬਰਾਬਰ ਦੀਆਂ ਜਿਹੜੀਆਂ ਰਚਨਾਵਾਂ ਹੈ ਉਹ ਮੰਨੀਆਂ ਜਾਂਦੀਆਂ ਨੇ। ਫਿਰ ਨੈਕਸਟ ਪੁਸਤਕ ਇਹਨਾਂ ਦੀ ਆਉਂਦੀ ਹੈ ਪੰਜ ਫੁੱਲਾਂ ਰਾਣੀ। ਉਸ ਤੋਂ ਬਾਅਦ ਜੈ ਤੇਰੀ ਪੁਸਤਕ ਦੀ ਵਿਧਾ ਕਵਿਤਾ ਹੈ। ਜੈ ਤੇਰੀ ਪੁਸਤਕ ਹੈ ਇਹਨਾਂ ਦੀ, ਜੈ ਤੇਰੀ, ਅਤੇ ਉਹਦੀ ਵਿਧਾ ਕੀ ਹੈ? ਕਵਿਤਾ ਹੈ। ਨੈਕਸਟ ਉਹਨਾਂ ਨੇ ਦੀਵਾਨ ਸਿੰਘ ਕਾਲੇ ਪਾਣੀ ਦੀ ਜਿਹੜੀ ਜੀਵਨੀ ਲਿਖੀ ਹੈ, ਇਸ ਦੇ ਵਿੱਚ ਸੂਬਾ ਸਿੰਘ ਨੇ ਜ਼ਿੰਦਗੀ ਦੇ ਗੰਭੀਰ ਪਲਾਂ ਨੂੰ ਵੀ ਹਾਦਸੇ ਵਿੱਚ ਡੁਬੋ ਕੇ ਪੇਸ਼ ਕੀਤਾ ਹੈ। ਇਸ ਪੁਸਤਕ ਨੂੰ ਲਿਖਣ ਵਿੱਚ ਮਹਿੰਦਰ ਸਿੰਘ ਰੰਧਾਵਾ ਅਤੇ ਦੀਵਾਨ ਸਿੰਘ ਕਾਲੇ ਪਾਣੀ ਦੀ ਨੂੰਹ ਨੇ ਸੂਬਾ ਸਿੰਘ ਦੀ ਮਦਦ ਕੀਤੀ ਸੀ। ਕਿ ਸੂਬਾ ਸਿੰਘ ਨੇ ਜਿਹੜੇ ਆਪਣੇ ਸ਼ਹੀਦ ਹੋਏ ਆ ਦੀਵਾਨ ਸਿੰਘ ਕਾਲੇ ਪਾਣੀ, ਉਹਨਾਂ ਦੀ ਜੀਵਨੀ ਲਿਖੀ ਤੇ ਇਹ ਜੀਵਨੀ ਲਿਖਣ ਦੇ ਵਿੱਚ ਮਹਿੰਦਰ ਸਿੰਘ ਰੰਧਾਵਾ ਤੇ ਦੀਵਾਨ ਸਿੰਘ ਕਾਲੇ ਪਾਣੀ ਦੀ ਨੂੰਹ ਨੇ ਉਹਨਾਂ ਦੀ ਕੀ ਹੈ ਬਹੁਤ ਮਦਦ ਕੀਤੀ। ਉਸ ਤੋਂ ਬਾਅਦ ਪੰਜਾਬੀ ਪੱਤਰਕਾਰੀ ਦਾ ਇਤਿਹਾਸ ਪ੍ਰਕਾਸ਼ਿਤ ਹੋਇਆ ਇਹਨਾਂ ਦਾ। ਫਿਰ ਚਰਨ ਸਿੰਘ ਰਚਨਾਵਲੀ ਇਹਨਾਂ ਨੇ ਕੀ ਹੈ ਜਿਹੜੀ ਉਹ ਪੇਸ਼ ਕੀਤੀ। ਉਸ ਤੋਂ ਬਾਅਦ ਹੈ ਜੀ ਉਹਨਾਂ ਦੇ ਹਾਸੇ ਤੇ ਵੇਦਨਾ ਪੁਸਤਕ ਆਈ, ਫਿਰ ਭਾਸ਼ਾ ਦਰਸ਼ਨ, ਸਿਖਰੇ ਤੇ ਚਿੱਠੇ ਨਿਬੰਧ ਸੰਗ੍ਰਹਿ ਜਿਹੜਾ ਇਹਨਾਂ ਦਾ ਉਹ ਪੇ ਪ੍ਰਕਾਸ਼ਿਤ ਹੋਇਆ। ਫਿਰ ਦਾਸ ਮਲੂਕਾ ਯੂੰ ਕਹੇ, ਇਹ ਜਿਹੜੇ ਲੇਖ ਲਿਖੇ ਆ ਉਹ ਵਾਲੀ ਪੁਸਤਕ ਹੈ ਇਹਨਾਂ ਦੀ, ਦਾਸ ਮਲੂਕਾ ਯੂੰ ਕਹੇ, ਇਹ ਲੇਖਾਂ ਦੀ ਜਿਹੜੀ ਕਿਤਾਬ ਹੈ। ਨੈਕਸਟ ਹੈ ਕੌੜੀਆਂ ਮਿੱਠੀਆਂ, ਇਹ ਇਹਨਾਂ ਦਾ ਕਾਵਿ ਸੰਗ੍ਰਹਿ ਹੈ। ਜਿਹੜੀ ਪੁਸਤਕ ਹੈ ਕੌੜੀਆਂ ਮਿੱਠੀਆਂ, ਇਹ ਇਹਨਾਂ ਦਾ ਕੀ ਹੈ, ਕਾਵਿ ਸੰਗ੍ਰਹਿ ਹੈ। ਉਸ ਤੋਂ ਬਾਅਦ ਵਹਿਮੀ ਤਾਇਆ ਜਿਹੜਾ ਨਿਬੰਧ ਹੈ ਉਹ ਇਹਨਾਂ ਦਾ ਨੌਵੀਂ ਜਮਾਤ ਦੇ ਵਿੱਚ ਲੱਗਿਆ ਹੋਇਆ। ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਨੌਵੀਂ ਕਲਾਸ ਦੀ ਬੁੱਕ ਹੈ, ਉਹਦੇ ਵਿੱਚ ਵਹਿਮੀ ਤਾਇਆ ਨਿਬੰਧ ਇਹਨਾਂ ਦਾ ਲੱਗਿਆ ਹੋਇਆ ਹੈ। ਨੈਕਸਟ ਹੈ ਜੀ ਕਾਹਨੂੰ ਲੱਭਦਾ ਮੱਲ ਅਖਾੜਿਆਂ ਦੇ, ਬੀਏ ਵਿੱਚ ਲੱਗਿਆ ਹੋਇਆ। ਇਹ ਪੁਸਤਕ ਖੇਡ ਸਾਹਿਤ ਦੇ ਨਾਲ ਸੰਬੰਧਿਤ ਹੈ। ਕਾਹਨੂੰ ਲੱਭਦਾ ਮੱਲ ਅਖਾੜਿਆਂ ਦੇ, ਜਿਹੜੀ ਸਾਡੀ ਪੰਜਾਬ ਬੋਰਡ ਐਜੂਕੇਸ਼ਨ ਦੀ ਬੀਏ ਦੀ ਕਹਿ ਲਓ, ਪੰਜਾਬ ਯੂਨੀਵਰਸਿਟੀ ਦੇ ਅੰਡਰ ਜਿਹੜੀਆਂ ਬੀਏ ਦੇ ਕਾਲਜ ਹੈ, ਉਹਨਾਂ ਦੇ ਵਿੱਚ ਜਿਹੜੀ ਇਹ ਕਿਤਾਬ ਹੈ ਉਹ ਲੱਗੀ ਹੋਈ ਹੈ। ਕਿਤਾਬ ਦੇ ਵਿੱਚ ਕਹਿ ਲਓ ਜਿਹੜਾ ਲੇਖ ਹੈ ਉਹ ਲੱਗਿਆ ਹੋਇਆ, ਕਾਹਨੂੰ ਲੱਭਦਾ ਮੱਲ ਅਖਾੜਿਆਂ ਦੇ। ਨੈਕਸਟ ਉਹਨਾਂ ਦੀਆਂ ਜਿਹੜੀਆਂ ਅਨੁਵਾਦਿਤ ਪੁਸਤਕਾਂ ਨੇ, ਜੋ ਉਹਨਾਂ ਨੇ ਅਨੁਵਾਦ ਕੀਤੇ ਹੈ, ਇੱਕ ਤਾਂ ਹੈ ਜੀ ਗੌਤਮ ਬੁੱਧ ਦੇ ਉਪਦੇਸ਼ਾਂ ਦੀ ਪੁਸਤਕ ਨਿਰਵਾਣ ਮਾਰਗ, ਪਾਲੀ ਭਾਸ਼ਾ ਤੋਂ ਉਹਨਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਅਨੁਵਾਦ ਕੀਤਾ। ਦੂਸਰਾ ਹੈ ਸੂਫੀ ਕਵੀ ਸਰਮਦ ਦੀਆਂ ਰੁਬਾਈਆਂ, ਫਾਰਸੀ ਤੋਂ ਪੰਜਾਬੀ ਵਿੱਚ ਅਨੁਵਾਦ ਕੀਤੀਆਂ। ਇਹ ਉਹਨਾਂ ਦੀਆਂ ਦੋ ਇੰਪੋਰਟੈਂਟ ਅਨੁਵਾਦਕ ਪੁਸਤਕਾਂ ਮੰਨੀਆਂ ਜਾਂਦੀਆਂ ਨੇ। ਇੱਕ ਤਾਂ ਜਿਹੜੀ ਮਹਾ ਗੌਤਮ ਬੁੱਧ ਦੀ ਹੈ ਉਹ ਨਿਰਵਾਣ ਪੁਸਤਕ, ਜਿਹਦੀ ਭਾਸ਼ਾ ਪਾਲੀ ਸੀ ਤੇ ਉਹਨੂੰ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ। ਦੂਸਰੇ ਨੰਬਰ ਤੇ ਹੈ ਸੂਫੀ ਕਵੀ ਸਰਮਦ, ਜਿਹਦੀਆਂ ਰੁਬਾਈਆਂ ਨੂੰ ਉਹਨਾਂ ਨੇ ਫਾਰਸੀ ਭਾਸ਼ਾ ਤੋਂ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ। ਨੈਕਸਟ ਆਉਂਦੀ ਹੈ ਜੀ ਬੰਗਾਲੀ ਸਾਹਿਤ ਦਾ ਇਤਿਹਾਸ, ਉਹਨਾਂ ਨੇ ਅਨੁਵਾਦ ਕੀਤਾ। ਜਲਿਆਂਵਾਲਾ ਬਾਗ, ਗੋਸ਼ਟੀਆਂ, ਝਾਂਸੀ ਦੀ ਰਾਣੀ ਹਿੰਦੀ ਭਾਸ਼ਾ ਤੋਂ ਪੰਜਾਬੀ ਵਿੱਚ ਅਨੁਵਾਦ ਕੀਤਾ। ਇਹ ਜਿਹੜੀਆਂ ਹੈ ਬੰਗਾਲੀ ਸਾਹਿਤ ਦਾ ਇਤਿਹਾਸ ਬੰਗਾਲੀ ਤੋਂ ਪੰਜਾਬੀ ਦੇ ਵਿੱਚ ਕਹਿ ਲਓ, ਜਲਿਆਂਵਾਲਾ ਬਾਗ, ਗੋਸ਼ਟੀਆਂ, ਝਾਂਸੀ ਦੀ ਰਾਣੀ, ਜਿਹੜਾ ਹਿੰਦੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ ਸਾਹਿਤ, ਉਸ ਨੂੰ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਗਿਆ। ਨੈਕਸਟ ਉਹ ਕਹਿੰਦੇ ਆ ਜੀ ਜਿਹੜਾ ਧੰਮਪਦ ਕਾਵਿ ਹੈ, ਇਹ ਵੀ ਇਹਨਾਂ ਦਾ ਅਨੁਵਾਦਿਤ ਕਿਤਾਬ ਹੈ। ਧੰਮਪਦ ਕਾਵਿ ਇਹਨਾਂ ਦੀ ਫੇਮਸ ਬੁੱਕ ਹੈ, ਜਿਹੜੀ ਕੀ ਹੈ ਅਨੁਵਾਦਿਤ ਜਿਹੜੀ ਬੁੱਕ ਹੈ ਉਹ ਮੰਨੀ ਜਾਂਦੀ ਹੈ। ਨੈਕਸਟ ਹੈ ਵੀ ਜੇਕਰ ਧੰਮਪਦ ਇਕੱਲੀ ਪੁੱਛਣ ਤਾਂ ਉਹ ਸਰਦਾਰ ਕਪੂਰ ਸਿੰਘ ਆਈ ਸੀ ਐਸ ਦੀ ਰਚਨਾ ਹੈ, ਪਰ ਜੇਕਰ ਧੰਮਪਦ ਅਨੁਵਾਦਿਤ ਰਚਨਾ ਪੁੱਛਣ ਤਾਂ ਉਹ ਸੂ ਸੂਬਾ ਸਿੰਘ ਦੀ ਮੰਨੀ ਜਾਂਦੀ ਹੈ।
ਸੋ ਧੰਮਪਦ ਜਿਹੜੀ ਕਾਵਿ ਹੈ, ਇਹਦੇ ਬਾਰੇ ਜੇ ਇਕੱਲੀ ਧੰਮਪਦ ਕਾਵਿ ਪੁਸਤਕ ਮੰਨੀ ਪੁੱਛੀ ਜਾਵੇ ਪੇਪਰ ਦੇ ਵਿੱਚ, ਧੰਮਪਦ ਕਾਵਿ ਪੁਸਤਕ ਕਿਸ ਦੀ ਹੈ, ਤਾਂ ਉਹ ਅਸੀਂ ਕੀ ਲਿਖਾਂਗੇ? ਸਰਦਾਰ ਕਪੂਰ ਸਿੰਘ ਆਈ ਸੀ ਐਸ ਹੈ ਜਿਹੜੇ, ਉਹਨਾਂ ਦੀ ਹੈ। ਬਟ ਜੇ ਉਹਦੇ ਨਾਲ ਪੁੱਛਿਆ ਜਾਵੇ ਵੀ ਧੰਮਪਦ ਕਾਵਿ ਅਨੁਵਾਦਿਤ ਪੁਸਤਕ ਕਿਸ ਦੀ ਹੈ, ਤਾਂ ਉਹਦਾ ਆਨਸਰ ਕੀ ਆਏਗਾ? ਸੂਬਾ ਸਿੰਘ ਆਏਗਾ। ਸੋ ਥੋੜ੍ਹਾ ਜਿਹਾ ਡਿਫਰੈਂਸ ਹੈ ਸਿਰਫ ਇੱਕ ਅਨੁਵਾਦ ਵਰਡ ਦਾ। ਜੇ ਅਨੁਵਾਦ ਵਰਡ ਲੱਗਿਆ ਹੈ ਤਾਂ ਉਹ ਸੂਬਾ ਸਿੰਘ ਆਨਸਰ ਆਏਗਾ, ਜੇ ਨਹੀਂ ਲੱਗਿਆ ਤਾਂ ਉਹ ਸਰਦਾਰ ਕਪੂਰ ਸਿੰਘ ਉੱਤਰ ਮੰਨਿਆ ਜਾਏਗਾ। ਨੈਕਸਟ ਉਹ ਕਹਿੰਦੇ ਆ, ਭਾਰਤ ਦੀ ਆਜ਼ਾਦੀ ਵਿੱਚ ਸੈਨਿਕਾਂ ਦਾ ਹਿੱਸਾ, ਜਰਨੈਲ ਮੋਹਨ ਸਿੰਘ ਦੀ ਜੀਵਨੀ ਦਾ ਅਨੁਵਾਦ ਕੀਤਾ ਉਹਨਾਂ ਨੇ, ਵੀ ਭਾਰਤ ਦੀ ਆਜ਼ਾਦੀ ਦੇ ਵਿੱਚ ਜਿਹੜੇ ਸੈਨਿਕਾਂ ਨੇ ਹਿੱਸਾ ਪਾਇਆ, ਉਹਦੇ ਵਿੱਚ ਜਿਹੜਾ ਜਰਨੈਲ ਮੋਹਨ ਸਿੰਘ ਦੀ ਜੀਵਨੀ ਹੈ, ਉਹਨਾਂ ਦਾ ਇਹਨਾਂ ਨੇ ਅਨੁਵਾਦ ਪੰਜਾਬੀ ਭਾਸ਼ਾ ਦੇ ਵਿੱਚ ਕੀਤਾ। ਨੈਕਸਟ, ਪ੍ਰਿੰਸੀਪਲ ਤੇਜਾ ਸਿੰਘ ਦੇ ਜਿਹੜੇ ਚੋਣਵੇਂ ਲੇਖ ਹੈ, ਉਹ ਸੰਪਾਦਕ ਸੰਪਾਦਨਾ ਕੀਤੀ ਉਹਨਾਂ ਦੀ। ਠੀਕ ਹੈ ਜੀ। ਤਾਂ ਇਹ ਸੀ ਜੀ ਅੱਜ ਦਾ ਆਪਣਾ ਵਾਰਤਕਾਰ ਸੂਬਾ ਸਿੰਘ, ਜਿਹਦੇ ਬਾਰੇ ਕਿ ਅਸੀਂ ਉਹਨਾਂ ਦੇ ਜਨਮ ਤੋਂ ਲੈ ਕੇ ਮੌਤ ਤੱਕ ਤੇ ਉਹਨਾਂ ਨੇ ਕਿਹੜੀਆਂ-ਕਿਹੜੀਆਂ ਰਚਨਾਵਾਂ ਕੀਤੀਆਂ, ਕਿਹੜੀਆਂ-ਕਿਹੜੀਆਂ ਕਹਿ ਲਓ ਵਾਰਤਕ ਰਚਨਾ ਕੀਤੀ, ਕਿਹੜੇ ਅਨੁਵਾਦ ਕੀਤੇ, ਹੈ ਨਾ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਹੈ ਉਸ ਦੀ ਅਸੀਂ ਡਿਸਕਸ਼ਨ ਅੱਜ ਦੇ ਇਸ ਲੈਕਚਰ ਦੇ ਵਿੱਚ ਕੀਤੀ ਹੈ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਜਿਹੜੀ ਕਿਤਾਬ ਹੈ, ਜਾਣਕਾਰੀ ਦਿੱਤੀ ਆ, ਉਹ ਚੰਗੀ ਲੱਗੇਗੀ। ਸੋ ਅਕੋਰਡਿੰਗ ਟੂ ਆਪਾਂ ਇਹ ਜਿਹੜੀ ਸਾਰੀ ਜਾਣਕਾਰੀ ਆ, ਉਹ ਦੋ ਤਿੰਨ ਕਿਤਾਬਾਂ ਤੋਂ ਇਕੱਠੀ ਕਰਕੇ ਫੇਰ ਇੱਕ ਜਗ੍ਹਾ ਦੇ ਉੱਪਰ ਲਿਖਦੇ ਹਾਂ। ਇਹਦੇ ਵਿੱਚ ਅਸੀਂ ਕਹਿ ਲਓ ਕਿਰਪਾਲ ਸਿੰਘ ਕਸੇਲ ਦੀ ਜਿਹੜੀ ਬੁੱਕ ਆਉਂਦੀ ਆ ਉਹ ਵੀ ਹੈ, ਰਜਿੰਦਰ ਸਿੰਘ ਸੇਖੋਂ ਵੀ ਹੈ, ਅਤੇ ਜਿਹੜਾ ਦਿੱਲੀ ਦਾ ਚੌਦਾਂ ਜਿਲਦਾਂ ਦੇ ਵਿੱਚ ਇਤਿਹਾਸ ਛਪਿਆ ਹੋਇਆ ਹੈ ਦਿੱਲੀ ਸਾਹਿਤ ਅਕਾਦਮੀ ਦਾ, ਉਹਦੇ ਵਿੱਚੋਂ ਵੀ ਜਿਹੜੀ ਜਾਣਕਾਰੀ ਹੈ ਉਹ ਲਈ ਗਈ ਹੈ। ਬਾਕੀ ਜਿਹੜੀਆਂ ਸਾਡੀਆਂ ਗੂਗਲ ਦੇ ਉੱਪਰ ਪੰਜਾਬੀ ਦੀਆਂ ਸਾਈਟਾਂ ਹਨ, ਉਹਨਾਂ ਤੋਂ ਦੇਖਿਆ ਗਿਆ। ਸੋ ਤੁਸੀਂ ਇਸ ਬਾਰੇ ਚਿੰਤਾ ਨਾ ਕਰਨਾ ਕਿ ਇਸ ਦੇ ਵਿੱਚ ਕੋਈ ਗਲਤ ਚੀਜ਼ ਹੋਏਗੀ, ਬਿਲਕੁਲ ਸਟੀਕ ਅਤੇ ਸਹੀ ਜਾਣਕਾਰੀ ਹੈ। ਜੋ ਕਹਿ ਲਓ ਪੰਜਾਬ ਬੋਰਡ ਐਜੂਕੇਸ਼ਨ ਦੀਆਂ ਕਿਤਾਬਾਂ ਵੀ ਜੇ ਤੁਸੀਂ ਦੇਖੋਗੇ ਤਾਂ ਉਹਨਾਂ ਦੇ ਜੀਵਨ ਬਾਰੇ ਤੁਹਾਨੂੰ ਇਹੀ ਚੀਜ਼ਾਂ ਜਿਹੜੀਆਂ ਨੇ ਉਹ ਮਿਲਣਗੀਆਂ। ਜੇ ਤੁਹਾਨੂੰ ਕੋਈ ਡਾਊਟ ਹੋਵੇ ਤਾਂ ਤੁਸੀਂ ਆਪਦੇ ਡਾਊਟਸ ਉੱਥੋਂ ਕਲੀਅਰ ਕਰ ਸਕਦੇ ਹੋ ਕਿ ਬਿਲਕੁਲ ਸਹੀ ਤੇ ਐਕੂਰੇਟ ਜਿਹੜੀ ਇਨਫੋਰਮੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚਾਈ ਜਾ ਰਹੀ ਹੈ। ਸੋ ਇਸ ਦੇ ਵਿੱਚ ਕੁਛ ਵੀ ਗਲਤ ਨਹੀਂ ਹੋਏਗਾ, ਕਿਸੇ ਵੀ ਚੀਜ਼ ਦੀ ਦੋ ਰਾਏ ਨਹੀਂ ਹੋਏਗੀ। ਜੋ ਪੰਜਾਬ ਬੋਰਡ ਜਿਨ੍ਹਾਂ ਚੀਜ਼ਾਂ ਨੂੰ ਸਹੀ ਮੰਨਦਾ ਹੈ, ਆਪਾਂ ਉਸ ਦੇ ਵਿੱਚੋਂ ਜਿਹੜੀ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸੋ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੈ ਤਾਂ ਜੋ ਜਿਹੜੇ ਸਾਡੇ ਪੰਜਾਬੀ ਦੇ ਵਿਦਿਆਰਥੀ ਹਨ ਉਹਨਾਂ ਤੱਕ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਆ ਉਹ ਬਿਨਾਂ ਕਿਸੇ ਕੀਮਤ ਤੋਂ ਪਹੁੰਚ ਸਕੇ, ਕਿਉਂਕਿ ਪੰਜਾਬੀ ਸਾਡੀ ਮਾਤ ਭਾਸ਼ਾ ਹੈ ਅਤੇ ਇਸ ਬਾਰੇ ਜਿੰਨਾ ਵੀ ਲੋਕਾਂ ਨੂੰ ਜਾਣਕਾਰੀ ਹੋਵੇ ਉਨਾ ਵੱਧ ਤੋਂ ਵੱਧ ਜ਼ਰੂਰੀ ਹੈ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਏਗੀ। ਜਿੱਦਾਂ ਦਾ ਵੀ ਤੁਹਾਡਾ ਐਕਸਪੀਰੀਅੰਸ ਹੈ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਜ਼ਰੂਰ ਕਰਨਾ।
ਸੋ ਲਾਈਵ ਖਤਮ ਹੋਣ ਤੋਂ ਬਾਅਦ ਕਮੈਂਟ ਸੈਸ਼ਨ ਦੇ ਵਿੱਚ ਆਪਦੇ ਜਿਹੜੇ ਵਿਚਾਰ ਹੈ ਉਹ ਜ਼ਰੂਰ ਪੇਸ਼ ਕਰਨਾ। ਸੋ ਹੋਰ ਵਧੀਆ ਤਿਆਰੀ ਦੇ ਨਾਲ ਮਿਲਦੇ ਹਾਂ ਜੀ ਕੱਲ੍ਹ ਦੀ ਕਲਾਸ ਦੇ ਵਿੱਚ। ਤਦ।